ਲੋ ਸ਼ਰਮਾ ਜੀ, ਲੋ ਤੁਸੀਂ।
ਬਈ ਅੱਜ ਆਪਾਂ ਨਾ ਹਰ ਸਾਲ ਦੀ ਤਰ੍ਹਾਂ ਨਵਾਂ ਸਾਲ ਮਨਾਉਣ ਲਈ ਇਕੱਠੇ ਹੋਏ ਆ।
ਬਿਲਕੁਲ।
ਬਈ ਚਾਲੀਆਂ ਸਾਲਾਂ ਦਾ ਪਤਾ ਹੀ ਨਹੀਂ ਲੱਗਿਆ ਪਤੰਦਰ ਕਿਵੇਂ ਨਿਕਲ ਗਏ।
ਓਏ, ਅੱਜ ਕੱਲ ਦਾ ਕੋਈ ਦੋ ਸਾਲ ਇਕੱਠੇ ਨਹੀਂ ਹੁੰਦਾ, ਅਣਬਣ ਹੋ ਜਾਂਦੀ ਹੈ। ਆਪਾਂ ਤਾਂ ਫਿਰ ਵੀ ਇੰਨੇ ਸਾਲਾਂ ਤੋਂ ਇਕੱਠੇ ਆ।
ਹਾਂ, ਇਕੱਠੇ ਆ।
ਬਿਲਕੁਲ। ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਜਦੋਂ ਸਾਡੀ ਨਵੀਂ ਨਵੀਂ ਸ਼ਾਦੀ ਹੋਈ ਸੀ ਤਾਂ ਆਪਾਂ ਸਾਰੇ ਪਰਿਵਾਰ ਮਿਲ ਕੇ ਆਪਾਂ ਸ਼ਿਮਲੇ ਗਏ ਸੀ।
ਆਹ ਦੇਖੋ ਆਪਣੇ ਸ਼ਿਮਲੇ ਵਾਲੀ ਫੋਟੋ।
ਹਾਂ, ਆਹ ਦੇਖੋ ਆਪਣੇ ਸਾਰੇ ਗਰੁੱਪ ਦੀ ਫੋਟੋ, ਕਿੰਨੀ ਸੋਹਣੀ ਫੋਟੋ ਆਈ ਹੈ।
ਹਾਂ, ਹਾਂ, ਹਾਂ। ਉਦੋਂ ਇਹ ਵੀ ਨਹੀਂ ਸੀ ਪਤਾ ਕਿ ਜ਼ਿੰਦਗੀ ਸਾਨੂੰ ਕਿੱਥੇ ਲੈ ਜਾਏਗੀ।
ਬਿਲਕੁਲ ਬਿਲਕੁਲ, ਕੋਈ ਸੋਚ ਸਕਦਾ ਸੀ ਕਿ ਇਹ ਸਾਡੀ ਦੋਸਤੀ ਇੰਨੀ ਮਜ਼ਬੂਤ ਹੋ ਜਾਏਗੀ?
ਇੰਨੇ ਲੰਬੇ ਸਮੇਂ ਵਿੱਚ ਪਤਾ ਨਹੀਂ ਕਿਹੜੇ ਕਿਹੜੇ ਰੰਗ ਦੇਖੇ ਨੇ।
ਦਿਲ ਟੁੱਟੇ, ਨੌਕਰੀਆਂ ਗਵਾਈਆਂ, ਆਪਾਂ ਆਪਣੇ ਗਵਾਏ, ਪਰ ਫਿਰ ਵੀ ਨਵਾਂ ਸਾਲ ਦੇ ਸਵਾਗਤ ਵਾਸਤੇ ਆਪਾਂ ਸਾਰੇ ਫਿਰ
ਫਿਰ ਇਕੱਠੇ ਹੋ ਗਏ।
ਬਿਲਕੁਲ।
ਬਿਲਕੁਲ।
ਭਾਜੀ, ਮੈਨੂੰ ਅੱਜ ਵੀ ਯਾਦ ਹੈ ਜਦੋਂ ਸਾਡੇ ਤੋਂ ਸਾਡੇ ਬੱਚਿਆਂ ਦੀ ਫੀਸ ਨਹੀਂ ਸੀ ਦਿੱਤੀ ਗਈ, ਤੁਸੀਂ ਸਭ ਨੇ ਮਿਲ ਕੇ ਸਾਡੀ ਮਦਦ ਕੀਤੀ ਸੀ।
ਹਾਂ।
ਦੇਖੋ, ਅੱਜ ਬੱਚੇ ਆਪੋ ਆਪਣੇ ਮਕਾਮ ਤੇ ਪਹੁੰਚੇ ਹੋਏ ਨੇ, ਸੈੱਟ ਹੋ ਗਏ ਨੇ।
ਬਿਲਕੁਲ।
ਮੇਰੇ ਘਰ ਵਾਲੇ ਦੀ ਮੌਤ ਉਪਰੰਤ ਮੈਂ ਤਾਂ ਸੋਚਿਆ ਸੀ ਮੈਂ ਰੁੱਲ ਜਾਊਂਗਾ, ਪਰ ਤੁਸੀਂ ਵੀਰਾਂ ਨੇ ਇਹੀ ਸੰਭਾਲ ਕੀਤੀ ਮੇਰੀ। ਬਸ ਮੈਂ ਤੁਹਾਡਾ ਬੜਾ ਸ਼ੁਕਰਗੁਜ਼ਾਰ ਹਾਂ।
ਮੈਨੂੰ ਵੀ ਯਾਦ ਆ ਉਹ ਦਿਨ ਜਦੋਂ ਮੇਰੀ ਨੌਕਰੀ ਚਲੀ ਗਈ ਸੀ, ਤਾਂ ਤੁਸੀਂ ਸਾਰਿਆਂ ਨੇ ਰਲ ਕੇ ਮੈਨੂੰ ਇੱਕ ਬੇਕਰੀ ਖੋਲਤੀ ਤੇ ਅੱਜ ਉਹ ਬੇਕਰੀ ਬਹੁਤ ਵੱਡਾ ਬਿਜ਼ਨਸ ਬਣ ਚੁੱਕੀ ਹੈ।
ਹਾਂ, ਜੋ ਜ਼ਿੰਦਗੀ ਵਿੱਚ ਕਈ ਮੁਸ਼ਕਲਾਂ ਆਈਆਂ, ਪਰ ਅਸੀਂ ਇੱਕ ਦੂਜੇ ਦਾ ਸਾਥ ਨਹੀਂ ਛੱਡਿਆ।
ਪਰ ਆਪਾਂ ਕਦੇ ਕਿਸੇ ਨੂੰ ਡਿੱਗਣ ਨਹੀਂ ਦਿੱਤਾ।
ਹਾਂ।
ਓਏ, ਆਹੀ ਤਾਂ ਦੋਸਤੀ ਹੁੰਦੀ ਹੈ।
ਹਾਂ।
ਸਹੀ ਮਾਇਨਿਆਂ ਦੇ ਵਿੱਚ ਤੁਸੀਂ ਆਪਣੀ ਅੱਜ ਦੋਸਤੀ ਦੀ ਮਿਸਾਲ ਕਾਇਮ ਕੀਤੀ ਹੈ।
ਉਹ ਚਲੋ ਛੱਡੋ ਪੁਰਾਣੀਆਂ ਗੱਲਾਂ, ਅੱਜ ਦੇਖੋ ਨਵਾਂ ਸਾਲ ਚੜ ਗਿਆ, ਆਪਾਂ ਇਹਨੂੰ ਕਿਸ ਤਰ੍ਹਾਂ ਮਨਾਉਣਾ ਇਹਦੇ ਬਾਰੇ ਸੋਚੀਏ। ਕੀ ਪਲਾਨ ਆ?
ਦੇਖੋ ਭਾਜੀ, ਮੈਂ ਤਾਂ ਇਹ ਕਹਿੰਦੀ ਸੀ ਕਿ ਆਪਾਂ ਨੇ ਬਹੁਤ ਔਖਾ ਟਾਈਮ ਵੀ ਦੇਖਿਆ।
ਹਾਂ।
ਉਸ ਔਖੇ ਟਾਈਮ ਦੇ ਵਿੱਚ ਇੱਕ ਦੂਜੇ ਨੂੰ ਮੌਕੇ ਦਿੱਤੇ, ਸਾਥ ਦਿੱਤੇ, ਜਿਹਦੇ ਨਾਲ ਆਪਣਾ ਕੰਮਕਾਰ ਸੰਭਲਿਆ ਤੇ ਅੱਜ ਆਪਾਂ ਬਹੁਤ ਵਧੀਆ ਏ ਆਪਣੀ ਥਾਂ ਤੇ, ਬੱਚੇ ਆਪਣੀ ਆਪਣੀ ਜਗ੍ਹਾ ਸੈੱਟ ਹੋ ਗਏ।
ਬਿਲਕੁਲ।
ਪਰ ਮੈਂ ਇੱਕ ਗੱਲ ਸੋਚਦੀ ਆ ਕਿ ਜਿਹੜੇ ਅੱਜ ਦੇ ਉਹ ਬੱਚੇ ਵੀ ਨੇ, ਕੁਝ ਗਰੀਬ ਬੱਚੇ ਜੋ ਨਹੀਂ ਪੜ੍ਹ ਸਕਦੇ ਜਾਂ ਨਹੀਂ ਕੋਈ ਆਪਣਾ ਕੰਮ ਕਰ ਸਕਦੇ, ਕਿਉਂ ਨਾ ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਵੇ, ਉਹਨਾਂ ਦਾ ਸਾਥ ਦਿੱਤਾ ਜਾਵੇ, ਕਿਉਂ ਨਾ ਸਕਾਲਰਸ਼ਿਪ ਫੰਡ ਸ਼ੁਰੂ ਕੀਤਾ ਜਾਵੇ?
ਹਾਂ, ਇਹ ਗੱਲ ਬਿਲਕੁਲ ਠੀਕ ਹੈ, ਇਹਦੇ ਤੇ ਜ਼ਰੂਰ ਸਾਨੂੰ ਵਿਚਾਰ ਕਰਨਾ ਚਾਹੀਦਾ।
ਬਿਲਕੁਲ।
ਵਿਚਾਰ ਕੀ ਕਰਨਾ ਹੈ? ਨਵਾਂ ਸਾਲ ਚੜ ਗਿਆ, ਅੱਜ ਤੋਂ ਇਸੇ ਸ਼ੁਰੂ ਕਰ ਦਿੰਦੇ ਆਪਾਂ ਨਵੀਂ ਸਕਾਲਰਸ਼ਿਪ। ਮਾਰੋ ਪੰਜਾ।
ਆ ਆ
ਵੱਜ ਗਏ, ਨਵਾਂ ਸਾਲ ਸ਼ੁਰੂ ਹੋ ਗਿਆ, ਆਪਾਂ ਗੱਲਾਂ ਗੱਲਾਂ ਵਿੱਚ ਪਤਾ ਹੀ ਨਹੀਂ ਲੱਗਿਆ।
Happy new year, happy new year, happy new year.